ਹਾਂਜੀ, ਕਿੱਦਾਂ ਸਾਰੇ? ਤੇ ਆ ਜਾਓ, NGO new game ਓਏ ਪੈਸੇ ਕਮਾਉਣ ਦੀ। NGO ਦੀ ਫੁੱਲ ਫਾਰਮ ਆ ਜੀ ਨਿਊ ਗੇਮ ਓਏ ਪੈਸੇ ਕਮਾਉਣ ਦੀ। ਤੇ 2 ਰੁਪਏ ਦੇ ਕੁਰਕੁਰੇ ਖਿਲਾਓ ਤੇ ਨਜ਼ਾਰੇ ਲਿਆਓ। ਦੇਖੋ ਜੀ, ਤੁਸੀਂ ਆਪਣੀਆਂ ਭੇਡਾਂ ਵਾਲਾ ਪਰਦਾ ਆਪਣੇ ਦਿਲ ਦਿਮਾਗ ਤੋਂ ਲਾਹ ਕੇ ਸੋਚਿਓ ਭਈ ਆਹ ਸੇਵਾ ਆ। ਸੱਚੇ ਦਿਲੋਂ ਸੋਚਿਓ ਹਨਾ, ਇੱਕ ਪਾਸੇ ਰੱਖਿਓ ਆਪਣੀ ਭੇਡ ਵਾਲੀ ਸੋਚ ਨੂੰ, ਭਈ ਆਹ ਸੇਵਾ ਆ? ਕਿਸੇ ਨੂੰ 50 ਪੈਸੇ ਦੇ ਚਿਪਸ ਖਿਲਾ ਕੇ ਤੇ ਹਲਾ ਲਲਾ ਕਰਾ ਦੇਣੀ ਸਾਰੇ ਪਾਸੇ। ਦੇਖ ਲਓ, ਮਾਈ ਦੇ ਵਿਚਾਰੀ ਦੇ ਦੰਦ ਵੀ ਹੈ ਨਹੀਂਗੇ। ਸ਼ਰਮ ਕਰੋ ਸ਼ਰਮ, ਵੱਡੇ ਸੇਵਾਦਾਰ। ਤੇ ਆ ਜਾਓ ਫੇਰ ਕਰਦੇ ਆ ਇਹਨਾਂ ਦੇ ਪੋਤੜੇ ਫੋਲਦੇ ਆ ਇਹਨਾਂ ਦੇ। ਆ ਜਾਓ, ਕਰਦੇ ਆ ਸ਼ੁਰੂ। ਤੇ ਪੰਜਾਬੀ 'ਚ ਇੱਕ ਕਹਾਵਤ ਹੈ, ਜਿੱਦਾਂ ਦੀ ਕੋਕੋ ਉਦਾਂ ਦੇ ਬੱਚੇ। ਤੇ ਬਘੇਲ ਸਿੰਘ ਵੀਰ ਦਾ ਸ਼ੁਕਰੀਆ, ਉਹਨਾਂ ਨੇ ਤਸਵੀਰ ਪੋਸਟ ਕੀਤੀ ਸੀ, ਤੁਹਾਡੇ ਸਾਹਮਣੇ ਲਿਆਉਣਾ। ਆ ਜਿਹੜਾ ਮਾਮੀ ਵਾਲਾ, ਉਹਦੇ ਪੇਜ ਦੀ ਕੱਲ੍ਹ ਦੀ ਪੋਸਟ ਦੇਖ ਲਿਓ, ਜਿਹੜੇ ਬੰਦੇ ਨੂੰ ਪੈਸੇ ਫੜਾਏ ਲੱਖ ਰੁਪਈਆ ਘਰ ਬਣਾਉਣ ਲਈ। ਆਹ ਆ ਉਹ ਬੰਦਾ, ਘੜੀ ਲਾਈ ਫਿਰਦਾ ਤੇ ਐਪਲ ਦਾ ਫੋਨ ਚੱਕੀ ਫਿਰਦਾ। ਮੇਰੇ ਕੋਲ ਤਾਂ ਫੋਨ ਵੀ ਹੈ ਨਹੀਂ ਇਦਾਂ ਦਾ, ਜਿੱਦਾਂ ਦੇ ਬੰਦਿਆਂ ਦੀ ਇਹ ਸੇਵਾ ਕਰਦੇ ਆ ਮੋਹਰੇ ਜਾ ਕੇ। ਆ ਮਾਮੀ ਵਾਲੇ ਦੇ ਪੇਜ ਦੇ ਉੱਤੇ ਹੀ ਆ ਜਾਣੀ ਕੱਲ੍ਹ ਪਰਸੋਂ। ਇਹਨੂੰ ਬੰਦੇ ਨੂੰ ਲੱਖ ਰੁਪਇਆ ਸਾਹਮਣੇ ਪੈਸੇ ਫੜਾਏ ਤੇ ਬੰਦੇ ਦੇ ਗਲ 'ਚ ਵੀ ਸੋਨੇ ਦੀ ਚੇਨੀ ਆ। ਇਦਾਂ ਦਿਆਂ ਦੀ ਤਾਂ ਸੇਵਾ ਕਰਦੇ ਆ ਭੇਡਾਂ। ਕੀ ਕਹਿੰਦੇ ਪੰਜਾਬੀ 'ਚ ਇੱਕ ਕਹਾਵਤ ਹੁੰਦੀ ਹੈ ਨਾ, ਰਲੀਓ ਆ, ਉਹ ਹਿਸਾਬ ਇਹਨਾਂ ਦਾ ਆ। ਅੰਨ੍ਹਾ ਮੁੜ ਮੁੜ ਦੇਵੇ ਆਪਣਿਆਂ ਨੂੰ ਰੇੜੀਆਂ। ਆਹ ਦੇ, ਆਹ ਬੰਦੇ ਨੂੰ ਲੱਖ ਰੁਪਇਆ ਦਿੱਤਾ ਘਰ ਬਣਾਉਣ ਲਈ। ਤੁਹਾਡਾ ਖੋਪੜ ਖੁੱਲ੍ਹਣਾ ਹੀ ਨਹੀਂਗਾ। ਅੱਜ ਕੱਲ੍ਹ ਵੀ ਮੈਂ ਭਾਗ ਕੀਤਾ ਸੀ, ਅੱਜ ਵੀ ਤੁਹਾਨੂੰ ਸਮਝਾਉਣਾ ਸਾਰਾ ਕੁਝ, ਹੈ ਨਾ। ਤੇ ਦੂਜੀ ਗੱਲ, ਇਹ ਵੀਡੀਓ ਕਦੀ ਵੀ ਲਾਈਵ ਨਹੀਂ ਕਰਦੇ। ਤੁਹਾਡੇ ਨਾਲੋਂ ਤਾਂ ਉਹ ਦੂਜਾ ਬਾਈ ਲੁਧਿਆਣੇ ਵਾਲਾ ਚੰਗਾ, ਜਿਹੜਾ ਕਹਿੰਦਾ ਸੀ ਮੇਰੇ ਪਿੱਛੋਂ ਦੇਸ਼ ਸਾਂਭ ਲਿਓ। ਉਹ ਲਾਈਵ ਤਾਂ ਕਰਦਾ ਘੱਟੋ ਘੱਟ, ਉਹਦੀ ਇਹ ਮਤਲਬ ਕਹਿਣਾ ਬਣਦਾ। ਇਹ ਲਾਈਵ ਨਹੀਂ ਕਰਦੇ, ਕੱਟ ਕੱਟ ਕਰਦੇ ਆ ਗੱਲਾਂ ਸਮਝਾ ਸਮਝਾ ਕੇ। ਐਸੀ ਵੀਡੀਓ 'ਚ ਨਹੀਂ 100 ਵਾਰ ਕਿਹਾ ਜਨਾਨੀ ਨੇ ਤੇ ਗਾਲਾਂ ਕੱਢੀਆਂ ਮੇਰੇ ਵਰਗਿਆਂ ਨੂੰ, ਕਹਿੰਦੀ ਇਹਨਾਂ ਦਾ ਕੱਖ ਨਾ ਰਹੇ, ਹਨਾ। ਮਤਲਬ ਭਈ ਜਿਹਨੂੰ ਪੈਸੇ ਦਿੱਤੇ, ਭਈ ਇਦਾਂ ਦਿਆਂ ਨੂੰ ਤਾਂ ਇਹ ਪੈਸੇ ਦਿੰਦੇ, ਚਲੋ ਕਹਿ ਦੇਵੇ ਕੱਖ ਨਾ ਰਹੇ, ਅੱਗੇ ਕਿਹੜਾ ਸਾਡੇ ਝੰਡੇ ਝੂਲਦੇ ਮਾਊਂਟ ਐਵਰੈਸਟ ਤੇ। ਇਹਦੇ ਕਹਿੰਦੀ ਮੇਰਾ ਪੀਰ ਨਿਗਾਹੇ ਵਾਲਾ ਇਹਨਾਂ ਦੇ ਚੌਂਟੇ ਚੱਕ ਦੂ, ਚੱਕ ਦੇਵੇ, ਵਾਟਐਵਰ ਜੋ ਮਰਜ਼ੀ ਕਰ ਲਵੇ ਭਰਾਵੋ, ਹਨਾ। ਭਈ ਆਪਾਂ ਤਾਂ ਇਦਾਂ ਹੀ ਬੋਲਾਂਗੇ, ਮਰੇ ਹੀ ਜਾਊ ਬੰਦਾ ਵੱਧੋ ਵੱਧ, ਫੇਰ ਕੀ ਹੋ ਜੂ, ਹਨਾ, ਮਤਲਬ ਕੀ ਹੋ ਜੂ, ਹਨਾ। ਕਿਸੇ ਦੇ ਕਹਿਣ ਨਾਲ ਇਦਾਂ ਹੋਣ ਲੱਗ ਪਿਆ ਤਾਂ ਬੱਲੇ, ਚਲੋ ਹੋ ਵੀ ਗਿਆ ਤਾਂ ਤੂੰ ਖੁਸ਼ ਰਹਿ, ਤੈਨੂੰ ਘਰ ਪਾਤਾ, ਤੂੰ ਨਜ਼ਾਰੇ ਲੈ। ਹਾਂਜੀ, ਤੇ ਅੱਗੇ ਮੈਂ ਕੀ ਕਹਿਣਾ ਸੀ? ਤੇ ਦੂਜੀ ਸਭ ਤੋਂ ਵੱਡੀ ਗੱਲ, ਇਹ ਸਾਰੇ ਜਵਾਬ ਦੂੰ ਕੁੱਤੇ ਭੌਂਕਦੇ ਰਹਿੰਦੇ ਆ ਭਈ ਉਹ ਤਾਂ ਬੋਲਦੇ ਨਹੀਂ ਜਿਹੜੇ ਭੇਜਦੇ ਆ। ਹਾਂਜੀ, ਇਹਦਾ ਸਭ ਤੋਂ ਪਹਿਲਾਂ ਆਨਸਰ ਦਊਂਗਾ ਭਾਈ, 1999 ਚ ਕਾਰਗਿਲ ਵਾਰ ਵੇਲੇ ਕਫਨ ਸਕੈਂਡਲ ਹੋਇਆ ਇੰਡੀਆ 'ਚ। ਜਿਹੜੇ ਫੌਜੀ ਸ਼ਹੀਦ ਹੋ ਗਏ ਸੀ, ਉਹਨਾਂ ਦੇ ਜਿਹੜੇ ਤਬੂਤ ਖਰੀਦਣੇ ਸੀ, ਅਮਰੀਕਾ ਦੀ ਕੰਪਨੀ ਸੀ ਬੋਇਟਰੋਨ ਐਂਡ ਬਾਇਜ਼ਾ, ਤੇ ਲੱਖਾਂ ਕਰੋੜਾਂ ਰੁਪਈਆਂ, ਅਰਬਾਂ ਰੁਪਈਆਂ ਦਾ ਘਪਲਾ ਹੋਇਆ ਸੀ ਬੋਇਟਰੋਨ ਐਂਡ ਬਾਇਜ਼ਾ। ਤੇ ਤੁਹਾਡੇ ਵਰਗੇ ਨੇ ਉਦੋਂ ਵੀ ਕਹਿਣਾ ਸੀ, ਉਹ ਸ਼ਹੀਦ ਤਾਂ ਬੋਲਦੇ ਨਹੀਂ ਜਿਨ੍ਹਾਂ ਦੇ ਤਬੂਤ ਲਏ, ਤੁਸੀਂ ਕਾਹਤੇ ਬੋਲੀ ਜਾਂਦੇ, ਹਨਾ? ਤੁਸੀਂ ਤਾਂ ਉਹੀ ਗੱਲ ਹੋਈ, ਹਨਾ, ਭਈ ਲਾਲੂ ਕਹਿੰਦਾ ਸੀ ਕਰੋੜਾਂ ਰੁਪਏ ਦਾ ਚਾਰਾ ਖਾ ਗਿਆ। ਭਈ भैंसें तो बोलते नहीं हैं जिनका खाया है, तो आप ससुर के नाती क्यों बोल रहे हो, ਹਨਾ? ਭਈ ਤੁਹਾਡੀ ਤਾਂ ਉਹ ਗੱਲ ਆ ਭਈ ਜਿਹੜੇ ਜਿਹਨੀ ਪੈਸੇ ਭੇਜੇ ਉਹ ਨਹੀਂ ਬੋਲਦੇ, ਤਾਂ ਅਗਲਿਆਂ ਨੂੰ ਮਤਲਬ ਭਈ ਮਹਿਸੂਸ ਹੁੰਦਾ ਹੋਊਗਾ, ਨਮੋਸ਼ੀ ਆਉਂਦੀ ਹੋਊਗੀ ਵੀ ਬਾਈ ਯਾਰ ਆਪਾਂ ਤਾਂ ਮਤਲਬ ਭਈ ਐਵੇਂ ਹੀ ਲੁੱਟੇ ਗਏ, ਹਨਾ, ਆਪਾਂ ਮਗਰਮੱਛ ਦੇ ਅੱਥਰੂਆਂ ਵਾਲਿਆਂ ਨੂੰ ਦੇਖ ਕੇ ਲੁੱਟੇ ਗਏ, ਹਨਾ, ਭੇਜਤੇ ਉਹਨਾਂ ਨੂੰ ਪੈਸੇ, ਉਹ ਨਹੀਂ ਮੂਹਰੇ ਆਉਣਾ ਚਾਹੁੰਦੇ। ਸਭ ਤੋਂ ਜ਼ਿਆਦਾ ਪੈਸੇ ਭੇਜਣ ਵਾਲੀਆਂ ਔਰਤਾਂ, ਤੇ ਗਾਂਹ ਔਰਤਾਂ ਦਾ ਵੀ ਗੱਲ ਕਰਦੇ ਆਂ, ਕੀ ਹਿਸਾਬ ਕਿਤਾਬ। ਤੇ ਆ ਵੀਡੀਓ ਦੇਖ ਲਿਓ, ਇਹਨੂੰ ਲੱਖ ਰੁਪਇਆ ਫੜਾਇਆ ਆਪਣੇ ਯਾਰ ਨੂੰ, ਤੇ ਉਹਦੇ ਗਲ 'ਚ ਚੇਨੀ, ਫੋਨ, ਘੜੀ, ਤੇ ਬਾਕੀ ਗੱਲਾਂ ਛੱਡੋ। ਤੇ ਬਾਈ ਕਹਿੰਦਾ ਸੀ ਮੇਰੀ ਘਰ ਵਾਲੀ ਨਰਸ ਦਾ ਬਿਜ਼ਨਸ ਕਰਦੀ ਕੈਨੇਡਾ 'ਚ। ਬਾਈ, ਨਰਸਾਂ ਜਾਂ ਪ੍ਰਾਈਵੇਟ ਜੌਬ ਕਰਦੀਆਂ ਜਾਂ ਸਰਕਾਰੀ। ਕੈਨੇਡਾ 'ਚ ਮੈਨੂੰ ਕੋਈ ਜਨਾਨੀ ਕਹਿ ਦੇਵੇ ਪਰ ਬਾਈ ਮੈਂ ਨਰਸ ਆ ਤੇ ਮੈਂ ਕਾਰੋਬਾਰ ਕਰਦੀ ਨਰਸ ਦਾ, ਆਪਾਂ ਤਾਂ ਪਹਿਲੀ ਵਾਰ ਸੁਣਿਆ ਵੀ ਨਰਸ ਕਾਰੋਬਾਰ ਕਰਦੀ ਕੋਈ ਆਪਣਾ, ਹਨਾ। ਬਾਈ ਸਾਨੂੰ ਤਾਂ ਪਤਾ ਨਹੀਂ ਕਿਹੜਾ ਕਾਰੋਬਾਰ ਆ ਨਰਸ ਦਾ, ਹਨਾ, ਜਾਂ ਪ੍ਰਾਈਵੇਟ ਹੁੰਦੀ ਜੌਬ ਜਾਂ ਸਰਕਾਰੀ। ਤੇ ਐਦਾਂ ਹਾਲ ਹੋ ਜਾਂਦਾ ਨਰਸਾਂ ਦਾ। ਆਹ ਆਪਰੇਸ਼ਨ ਹੋਇਆ ਸੀ 23 ਘੰਟੇ ਲਗਾਤਾਰ, ਇਹਦੀ ਵੀ ਪੋਸਟ ਕਰੂੰਗਾ ਕਿਸੇ ਦਿਨ ਵਿਹਲੇ ਟਾਈਮ ਵੀ ਇਹ ਕੀ ਹੋਇਆ ਸੀ, ਹਨਾ। ਇਹ ਵੀ ਤਸਵੀਰ ਯਾਦਗਾਰੀ ਆ ਇੱਕ ਮਨੁੱਖੀ ਇਤਿਹਾਸ 'ਚ, ਇਹਦੀ ਦੱਸਾਂਗੇ, ਹਨਾ। ਆਹ ਹਾਲ ਹੋ ਜਾਂਦਾ ਨਰਸਾਂ ਦਾ ਕੈਨੇਡਾ 'ਚ। 18-18 ਘੰਟੇ ਦੀਆਂ ਸ਼ਿਫਟਾਂ ਵਾਲੀਆਂ ਨਰਸਾਂ ਨੂੰ ਤਾਂ ਮੈਂ ਜਾਣਦਾ, ਇਹਨਾਂ ਦਾ ਪਤਾ ਨਹੀਂ ਕਿਹੜਾ ਨਰਸ ਆ, ਮੇਰੀ ਵਾਈਫ ਤੇ ਕਾਰੋਬਾਰ ਕਰਦੀ ਹੈ। ਤੇ ਦੂਜੀ ਇੱਕ ਬਘੇਲ ਸਿੰਘ ਭਾਜੀ ਨੇ ਪੋਸਟ ਪਾਈ, ਕਹਿੰਦਾ ਬ੍ਰਿਟਿਸ਼ ਕੋਲੰਬੀਆ 'ਚ ਫਾਰਮ ਆ ਬਲੂਬੇਰੀ ਦੇ। ਉਹਨੇ ਤਾਂ ਬਾਈ ਮੈਂ ਉਹਦੇ ਬਾਰੇ ਸ਼ੋਰ ਨਹੀਂ, ਇਸ ਲਈ ਮੈਂ ਨਹੀਂ ਇੱਥੇ ਤਸਵੀਰ ਪੋਸਟ ਕੀਤੀ। ਭਈ ਜਿਹੜਾ ਭਰਾ ਤੇ ਭਾਬੀ ਦੇ ਬਲੂਬੇਰੀ ਦੇ ਫਾਰਮ ਦੱਸਦਾ, ਉਹ ਤਾਂ ਕਹਿੰਦੇ ਪਰਦੇ ਲਾਉਂਦੇ ਟੋਰਾਂਟੋ 'ਚ ਲੋਕਾਂ ਦੇ ਘਰਾਂ 'ਚ, ਹਨਾ। ਚਲੋ ਕੰਮ ਤਾਂ ਕੋਈ ਛੋਟਾ ਮੋਟਾ ਨਹੀਂ, ਮੈਂ ਵੀ ਲੁੱਕ ਪਾਉਣਾ ਵੀ ਕਹਿਣ ਦਾ ਮਤਲਬ ਵੀ ਐਵੇਂ ਕਦੇ ਵਧਾ ਚੜਾ ਕੇ ਦੱਸਣਾ ਭਰਾਵੋ, ਜੋ ਕਰਦੇ ਉਹ ਦੱਸੋ, ਹਨਾ। ਤੇ ਆਹ ਹਾਲ ਹੁੰਦਾ ਨਰਸਾਂ ਦਾ। ਤੇ ਪਤਾ ਨਹੀਂ ਭਰਾਵੋ ਕਿਹੜਾ ਕਾਰੋਬਾਰ ਕਰਦੀ ਮੇਰੀ ਘਰ ਵਾਲੀ, ਨਰਸ ਆ, ਕਾਰੋਬਾਰ ਕਰਦੀ ਕੈਨੇਡਾ 'ਚ। ਤੇ ਅੱਗੇ ਆ ਜਾਓ। ਸਭ ਤੋਂ ਵੱਧ ਮੈਂ ਦੇਖਿਆ ਇਹਨਾਂ ਦੇ ਪੇਜਾਂ ਤੇ ਕਮੈਂਟ ਇਹੀ ਹੁੰਦਾ, ਭਾਜੀ ਕੋਈ ਨਹੀਂ, ਕੁੱਤੇ ਭੌਂਕਦੇ ਤੁਸੀਂ ਕੈਰੀ ਔਨ, ਕੁੱਤੇ ਭੌਂਕਦੇ ਤੁਸੀਂ ਕੈਰੀ ਔਨ, ਕੁੱਤੇ, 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 ਬਸ ਕੁੱਤੇ, ਕੁੱਤੇ। ਉਹ ਤੁਹਾਡੇ ਨਾਲੋਂ ਭੇਡੋ ਕੁੱਤੇ ਹੀ ਚੰਗੇ ਆ। ਤੁਹਾਡੀ ਵੀ ਫੋਟੋ ਮੈਂ ਲੈ ਕੇ ਆਇਆ, ਤੇ ਮੈਂ ਤੁਹਾਡੇ ਨਾਲ ਮੇਰਾ ਕੋਈ ਬੈਰ ਵਿਰੋਧ ਨਹੀਂ ਭੇਡਾਂ ਨਾਲ, ਤੇ ਤੁਹਾਡੀ ਮੈਂ ਪ੍ਰੋਟੈਕਸ਼ਨ ਵੀ ਕੀਤੀ, ਉਹ ਦਿਖਾਉਣਾ ਕਿੱਦਾਂ। ਤੇ ਆਹ ਜੀ ਕੁੱਤਾ ਹਚੀਕੋ, ਜਾਪਾਨ ਦਾ ਕੁੱਤਾ 10 ਸਾਲ ਤੱਕ ਮਾਲਕ ਨੂੰ ਉਡੀਕਦਾ ਰਿਹਾ। ਕੁੱਤੇ ਜਿਹਦੇ ਹੁੰਦੇ ਵਫਾਦਾਰ ਉਹਦੇ ਹੁੰਦੇ ਆ, ਹਨਾ। ਹੁਣ ਆਪਾਂ ਜੇ ਵੀਡੀਓ ਕਰਨ ਲੱਗੇ ਆ, ਆਪਾਂ ਵਫਾਦਾਰ ਆ, ਆਪਣੇ ਸਟੈਂਡ ਤੇ ਆ ਵੀ ਬਾਈ ਇਹ ਝੂਠੇ ਆ ਤੇ ਝੂਠੇ ਆ, ਹਨਾ। ਤੁਹਾਡੇ ਵਾਂਗੂ ਨਹੀਂ ਕਦੀ ਕਿਸੇ ਬਾਬੇ ਪਿੱਛੇ, ਕਦੀ ਕਿਸੇ ਬਾਬੇ ਪਿੱਛੇ। ਤੁਸੀਂ ਵੀ ਤਾਂ ਭੇਡਾਂ ਆ, ਜਿੱਧਰ ਨੂੰ ਇੱਕ ਭੇਡ ਤੁਰੀ ਉੱਧਰ ਨੂੰ ਤੁਰ ਪੈਣਾ। ਭੇਡਾਂ ਦੇ ਨਹੀਂ ਸਟੈਚੂ ਲੱਗ ਗਏ, ਕੁੱਤਿਆਂ ਦੇ ਲੱਗਦੇ। ਕੁੱਤੇ ਵਫਾਦਾਰ ਹੁੰਦੇ, ਤੁਹਾਡੇ ਨਾਲੋਂ ਤਾਂ ਕਰੋੜਾਂ ਕੀ ਹਨਾ, ਮਿਲੀਅਨ ਬਿਲੀਅਨ ਗੁਣਾ ਚੰਗੇ ਆ ਕੁੱਤੇ। ਆਹ ਕੁੱਤੇ ਦੀ ਵੀ ਵੀਡੀਓ ਕਰੂੰਗਾ, ਹਚੀਕੋ, ਇਹਦਾ ਸਟੈਚੂ ਜਾਪਾਨ ਚ ਕਾਹਤੇ ਲੱਗਾ, 10 ਸਾਲ ਤੱਕ ਮਾਲਕ ਦਾ ਕਿੱਦਾਂ ਇਹਨੇ ਇੰਤਜ਼ਾਰ ਕੀਤਾ, ਹਨਾ। ਕੁੱਤੇ ਕਹਿੰਦੇ ਸਾਨੂੰ ਕਹਿ ਲਓ, ਕੋਈ ਚੱਕਰ ਹੀ ਨਹੀਂ, ਪਰ ਭੇਡਾਂ ਨਾਲੋਂ ਕੁੱਤੇ ਚੰਗੇ ਹੁੰਦੇ ਆ, ਇਹ ਸਭ ਨੂੰ ਪਤਾ ਆ।
ਤੇ ਹਾਂਜੀ, ਇਹ ਤਾਂ ਬੜੀਆਂ ਖਬਰਾਂ ਪੈ ਜਾਂਦੀਆਂ ਆ। ਅਫ ਜੀ samajsevi, samajsevi, ਆਹ ਨਹੀਂ ਖਬਰ ਇਹਨਾਂ ਤੋਂ ਪੈਂਦੀ ਵੀ ਚੰਡੀਗੜ੍ਹ 'ਚ ਪੈਟਰੋਲ 5 ਰੁਪਈਏ ਸਸਤਾ, ਹਰਿਆਣੇ 'ਚ 4 ਰੁਪਏ 40 ਪੈਸੇ ਤੇ ਹਿਮਾਚਲ 'ਚ 4 ਰੁਪਏ 75 ਪੈਸੇ। ਕਿਉਂ ਸਸਤਾ? ਤੇ ਦੂਜਾ ਵੀ ਹਨਾ, ਪੈਟਰੋਲ ਵੀ ਤੇ ਦੂਜਾ ਉਹ ਹਨਾ, ਦੇਖ ਲਓ ਸਾਰਾ ਕੁਝ ਲਿਖਿਆ। ਮੁੱਖ ਮੰਤਰੀ ਸਾਹਿਬ ਕਹਿੰਦੇ ਆਪਾਂ ਵੈਟ ਘਟਾਉਣਾ ਹੀ ਨਹੀਂ ਪੰਜਾਬ 'ਚ ਹਨਾ। ਇਹਨਾਂ ਤੋਂ ਉਹ ਤਾਂ ਪੋਸਟ ਪੈਂਦੀ ਨਹੀਂ। ਜੇ ਤੁਸੀਂ samajsevi ਆ, ਪੰਜਾਬ ਦੀ ਆਬਾਦੀ 3 ਕਰੋੜ ਤੋਂ ਜ਼ਿਆਦਾ, ਤੁਸੀਂ ਇਹ ਵੀ ਪੋਸਟ ਕਰੋ ਵੀ ਸਰਕਾਰ ਜੀ ਕਰੋ ਇਦਾਂ, 3 ਕਰੋੜ ਲੋਕਾਂ ਦਾ ਭਲਾ ਹੋਣਾ ਫਿਰ। ਹਰ ਇੱਕ ਨੂੰ ਤੇਲ ਦੀ ਲੋੜ ਪੈਂਦੀ ਕਿਸੇ ਨਾ ਕਿਸੇ ਤਰ੍ਹਾਂ ਹਨਾ। ਤੁਸੀਂ ਉਹ ਤਾਂ ਕਰਨੀ ਨਹੀਂ ਕਿਉਂਕਿ ਤੁਸੀਂ ਹੈਗੇ ਹੀ ਬਾਈ ਟਾਟ ਆ। ਅੱਗੇ ਆ ਜਾਓ। ਆਹ ਦੇ, ਆਹ ਹੁੰਦੀ ਸਮਾਜ ਸੇਵਾ ਭਈ ਮੁੱਦੇ ਉਠਾਓ, ਲੋਕਾਂ ਦਾ ਭਲਾ ਇਹ ਹੁੰਦਾ। 3 ਕਰੋੜ ਲੋਕਾਂ ਦਾ ਭਲਾ ਹੋਣਾ, 3 ਕਰੋੜ ਤੋਂ ਜ਼ਿਆਦਾ ਦਾ। ਤੇ ਬਾਕੀ ਇਹ ਨਾਲ ਚੰਡੀਗੜ੍ਹ ਆ, 5 ਰੁਪਏ ਦਾ ਫਰਕ ਤੇ ਕੋਈ ਥੋੜਾ ਬਹੁਤਾ ਨਹੀਂ ਹੁੰਦਾ। ਤੇ ਸਰਕਾਰ ਪੈਸੇ ਕਿੰਨੇ ਕਮਾਉਂਦੀ ਉਹ ਵੀ ਤੁਹਾਨੂੰ ਦਿਖਾ ਦਿੰਦਾ। ਇਹ ਮੈਂ ਕੋਲੋਂ ਨਹੀਂ ਕੋਈ ਲਿਖ ਕੇ ਲਿਆਇਆ ਆ। ਜੂਨ ਮਹੀਨੇ 'ਚ ਸਰਕਾਰ ਨੇ 325 ਕਰੋੜ ਰੁਪਇਆ ਕਮਾਇਆ ਵੈਟ ਤੋਂ ਹੀ, ਇੱਕ ਮਹੀਨੇ 'ਚ, ਜੂਨ ਮਹੀਨੇ 'ਚ। ਤੇ 707 ਕਰੋੜ ਰੁਪਏ ਕਮਾਏ ਆ ਡੀਜ਼ਲ ਤੋਂ ਤੇ 300 ਕਰੋੜ ਕਮਾਇਆ ਪੈਟਰੋਲ ਤੋਂ। ਮਤਲਬ ਟੋਟਲ 1000 ਕਰੋੜ ਰੁਪਈਆ ਪੰਜਾਬ ਦੀ ਸਰਕਾਰ ਨੇ ਜੂਨ ਮਹੀਨੇ ਦਾ ਕਮਾਇਆ, 1000 ਕਰੋੜ ਰੁਪਈਆ। ਤੇ ਇਹ ਕਰ ਦੋਗੇ ਕਦੀ ਤੁਸੀਂ ਪੋਸਟ? ਤੁਸੀਂ samajsevi ਆ, ਚਲੋ ਮੈਂ ਨਹੀਂ ਕਦੀ ਕਿਹਾ ਮੈਂ samajsevi, ਤੁਸੀਂ samajsevi ਆ ਦੋਏ, ਬਹੁਤ ਤਕੜੇ samajsevi, ਤੁਹਾਡੇ ਪਿੱਛੇ ਭੇਡਾਂ ਵੀ ਆ ਹਨਾ, ਵੀ ਸਮਾਜ ਦੇ ਸੇਵਕ ਆ ਜੀ ਸਾਡੇ, ਮਤਲਬ ਹਨਾ ਵੀ ਪਤਾ ਨਹੀਂ ਧਰੂ ਤਾਰੇ ਆ ਇਹ। ਕਰਿਓ ਤਾਂ ਪੋਸਟ ਆਹ ਵਾਲੀ ਵੀ ਸਰਕਾਰ ਨੇ 1000 ਕਰੋੜ ਰੁਪਈਆ ਕਮਾਇਆ ਜੂਨ ਮਹੀਨੇ 'ਚ, ਵੈਟ ਕਾਹਤੇ ਨਹੀਂ ਘਟਾਉਂਦੇ? ਤੇ ਬਿਜਲੀ ਦੇ ਬਿੱਲ ਦੂਜੀਆਂ ਨਾਲ ਦੀਆਂ ਸਟੇਟਾਂ 'ਚ ਇੰਨੇ ਘੱਟ, ਤੁਹਾਡੇ ਕਾਹਤੇ ਜ਼ਿਆਦਾ? ਚੱਕੂਗੇ ਕਦੀ ਮੁੱਦਾ? ਲੈ ਮੈਂ ਕਹਿੰਦਾ ਭੁੱਲ ਜਾਓ, ਅੱਗੇ ਆ ਜਾਓ। ਤੇ ਹਾਂ, ਇੱਕ ਨਵੀਂ ਖਬਰ ਆਈ ਆ, ਆ ਫੇਰ ਹੁਣ ਪਾ ਕੇ ਹਟਿਆ ਕਿਹੜਾ ਮਾਮੀ ਵਾਲਾ, ਲੁਧਿਆਣੇ 'ਚ ਮਾਸਕ ਵੰਡੇ ਪੁਲਿਸ ਨੇ ਲੋਕਾਂ ਨੂੰ। ਅੱਛਾ ਜੀ, ਇਹ ਤਾਂ ਪੈ ਗਈ ਤੇਤੋਂ, ਆ ਨਹੀਂ ਪਈ। BBC ਕੋਲ ਖਬਰ ਪਹੁੰਚ ਗਈ ਇੰਗਲੈਂਡ 'ਚ, ਦੁਨੀਆ 'ਚ ਗਈ ਸਾਰੀ 'ਚ ਖਬਰ ਭਈ ਪੰਜਾਬ 'ਚ 90 ਬੰਦੇ ਮਰ ਗਏ ਦਾਰੂ ਪੀਣ ਨਾਲ ਹਨਾ, ਮਾੜੀ ਦਾਰੂ ਜਾਅਲੀ ਜੋ ਵੀ ਹਨਾ। ਆ BBC ਦੀ ਨਿਊਜ਼ ਆ ਹੁਣ ਦੀ, ਤੁਹਾਡੇ ਤੋਂ ਨਹੀਂ ਪੋਸਟ ਹੋਈ। ਇਹ ਨਹੀਂ ਸੇਵਾ, ਉਹ 90-100 ਬੰਦਾ ਮਰ ਗਿਆ, ਉੱਥੇ ਤਾਂ ਤੁਸੀਂ ਗਏ ਨਹੀਂ ਪੁੱਛਣ ਕਿਸੇ ਨੂੰ। ਮੇਰਾ ਕੋਈ ਗੁੱਸਾ ਗਿਲਾ ਨਹੀਂ ਕਿਸੇ ਨਾਲ, ਤੁਸੀਂ ਬਸ ਕੋਈ ਸਮਾਜ ਸੇਵਾ ਨਹੀਂ ਕਰਦੇ, ਬਸ ਸਿੱਧੀ ਗੱਲ ਮੁੱਕਦੀ ਇੱਥੇ ਆ। ਤੁਸੀਂ ਪੈਸੇ ਖਾਣ ਦਾ ਬਹਾਨਾ ਬਣਾਇਆ, ਖਾਈ ਚਲੋ ਜਦ ਤੱਕ ਤੁਹਾਡੇ ਪਿੱਛੇ ਭੇਡਾਂ ਆ। ਜਦੋਂ ਤੱਕ ਸਾਡੇ ਲੋਕ ਨਹੀਂ ਸੁਧਰਦੇ, ਲੋਕਾਂ ਦਾ ਦਿਮਾਗ ਨਹੀਂ ਖੁੱਲ੍ਹਦਾ, ਤੁਸੀਂ ਲੋਕਾਂ ਦੀ ਲੁੱਟ ਖਸੁੱਟ ਇਦਾਂ ਹੀ ਕਰੀ ਜਾਣੀ ਆ। ਤੇ ਕਰੀ ਚਲੋ। ਆਹ ਵੀ ਪੋਸਟ ਪਾ ਦੀਂ ਭਈ ਤੇਰੀ ਪੁਲਿਸ ਵਾਲੇ ਹੀ ਦੋ DSP ਤੇ ਚਾਰ SHO ਚੱਕ ਤੇ ਮੁੱਖ ਮੰਤਰੀ ਨੇ, ਇਹ ਵੀ ਪਾ ਦੀਂ ਪੋਸਟ, ਪੈ ਜੂਗੀ। ਕਿੱਥੋਂ ਪਾਇਓ ਤਾਂ BBC ਕੋਲ ਖਬਰ ਪਹੁੰਚ ਗਈ ਤੇ ਤੁਹਾਡੇ ਪਿੰਡਾਂ ਦੇ ਕੋਲ 100 ਬੰਦਾ ਮਰ ਚੱਲਾ, ਉਹ ਤੁਹਾਤੋਂ ਕੁਝ ਹੋਇਆ ਨਹੀਂ।
ਆਏ ਵੱਡੇ samajsevi. ਤੇ ਦੇਖੋ ਭੇਡੋ, ਮੈਂ ਤੁਹਾਡਾ, ਮੇਰੇ ਨਾਲ ਕੋਈ ਬੈਰ ਵਿਰੋਧ ਨਹੀਂ, ਮੈਂ ਤੁਹਾਡੀ ਵੀ ਸੁਰੱਖਿਆ ਪੂਰੀ ਕਰਕੇ ਲੈ ਆਇਆ, ਤੁਹਾਡੇ ਮੂੰਹਾਂ ਤੇ ਮਾਸਕ ਲੈ ਕੇ ਆਇਆ। ਕਰੋਨਾ ਦਾ ਟਾਈਮ ਚੱਲਦਾ ਯਾਰ, ਤੁਸੀਂ ਵੀ ਆਪਣੇ ਹੀ ਪੰਜਾਬ ਦੇ ਆ, ਦੇਖੋ ਤੁਹਾਡੀ ਕਿੰਨੀ ਕੇਅਰ ਆ ਮੈਨੂੰ, ਹੈ ਨਾ। ਮਤਲਬ ਭਈ ਤੁਹਾਡੇ ਵੀ ਮਾਸਕ ਲਾਏ ਹੋਆ, ਤੁਸੀਂ ਇਕੱਠੀਆਂ ਹੋਣਾ ਇੱਕ ਦੂਜੇ ਦੇ ਸਿਰਾਂ 'ਚ ਸਿਰ ਵਾੜ ਕੇ, ਹੈ ਨਾ, ਇੰਦੀ ਨੂੰ ਮਾੜਾ ਚੰਗਾ ਕਹਿਣਾ, ਪਰ ਨਹੀਂ, ਸਾਨੂੰ ਤੁਹਾਡੀ ਵੀ ਕੇਅਰ ਆ। ਬੰਦੇ ਬਣੋ, ਭੇਡਾਂ ਨਾ ਬਣੋ, ਬਸ ਇਹੀ ਕਹਿਣਾ ਚਾਹੁੰਦਾ। NRI ਵੀਰੋ, ਕੱਲ੍ਹ ਮੈਨੂੰ ਇੱਕ ਭਰਾ ਦਾ ਫੋਨ ਆਇਆ, ਕਹਿੰਦਾ ਭਾਜੀ ਪੈਸੇ ਭੇਜੀਏ ਕਿ ਨਾ ਭੇਜੀਏ? ਯਾਰ ਮੈਂ ਨਹੀਂ ਕਿਹਾ ਵੀ ਪੈਸੇ ਨਾ ਭੇਜੋ, ਆਪਣਾ ਦਿਮਾਗ ਵਰਤੋ, ਜਿਹੜਾ ਕਿੰਨੇ ਗ੍ਰਾਮ ਦਾ ਹੁੰਦਾ ਸਭ ਦੇ ਸਿਰ ਤੇ ਲੱਗਾ ਆ, ਤੇ ਉਹਨੂੰ ਵਰਤੋ ਵੀ ਭੇਜਣੇ ਚਾਹੀਦੇ ਜਾਂ ਨਹੀਂ ਭੇਜਣੇ ਚਾਹੀਦੇ, ਹਨਾ। ਹਰ ਇੱਕ ਦੇ ਪਿੰਡ 'ਚ ਗਰੀਬ ਆ, ਆਪਣੇ ਹੱਥੀਂ ਜਾ ਕੇ ਦਓ। ਹਰ ਕੋਈ ਸਿਆਲਾਂ 'ਚ ਜਾਂਦਾ, ਆਪਣੇ ਪਿੰਡ 'ਚ ਕਰ ਦਓ। ਪਿੰਡ 'ਚ ਨਹੀਂ, ਤੁਹਾਡੀ ਤਹਿਸੀਲ 'ਚ, ਤੁਹਾਡੇ ਜ਼ਿਲ੍ਹੇ 'ਚ ਲੱਖਾਂ ਲੋਕ ਇਦਾਂ ਦੇ ਮਿਲ ਜਾਣੇ ਆ, ਤੇ ਇਦਾਂ ਦੇ ਚਮਲਾਓ ਨਾ ਐਵੇਂ। ਤੇ ਬਾਕੀ ਸਭ ਤੋਂ ਵੱਡੀ ਗੱਲ, ਸਭ ਤੋਂ ਜ਼ਿਆਦਾ ਪੈਸੇ ਭੇਜਦੀਆਂ NRI ਔਰਤਾਂ, ਤੇ ਦੂਜੀ ਗੱਲ ਇਹਨਾਂ ਦੀਆਂ ਸਭ ਤੋਂ ਭਗਤਣੀਆਂ ਵੀ ਕਮੈਂਟਾਂ 'ਚ ਤੂੰ ਤੂੰ ਮੈਂ ਮੈਂ ਕਰਦੀਆਂ ਕੁੜੀਆਂ, ਕੁੜੀਆਂ ਨਹੀਂ ਜਨਾਨੀਆਂ 30 ਪਲੱਸ, ਤੇ ਉਹਨਾਂ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿੰਨੇ ਵੀ ਬਾਬੇ ਹੋਏ ਆ ਪਖੰਡੀ, ਉਹਨਾਂ ਸਭ ਦੀਆਂ ਭਗਤਣੀਆਂ ਵੀ ਜਨਾਨੀਆਂ ਹੀ ਹੁੰਦੀਆਂ। ਸੋ ਇਹ ਕੋਈ ਵੱਡੀ ਗੱਲ ਨਹੀਂ, ਇਹਨਾਂ ਦੀਆਂ ਭਗਤਣੀਆਂ ਵੀ ਜਨਾਨੀਆਂ ਬਣ ਗਈਆਂ, ਹਨਾ। ਸੋ ਉਹਨਾਂ ਬਾਰੇ ਮੈਂ ਕਿੰਤੂ ਪਰੰਤੂ ਨਹੀਂ ਕਰਨੀ, ਫੇਰ ਮਤਲਬ ਵੀ ਸਾਰੀਆਂ ਨਹੀਂ ਮੈਂ ਲਪੇਟੇ ਚ ਲੈਣਾ ਗੱਲ ਦੇ, ਵੀ ਮੋਸਟਲੀ ਜ਼ਿਆਦਾਤਰ, ਹਨਾ, ਹਰ ਇੱਕ ਔਰਤ ਨੂੰ ਨਹੀਂ ਮਾੜਾ ਕਹਿਣਾ, ਹਨਾ, ਹਰ ਇੱਕ ਦੇ ਘਰ ਚ ਔਰਤ ਆ, ਪਰ ਜੋ ਇਹਨਾਂ ਦੀਆਂ ਭਗਤਣੀਆਂ ਆ। ਤੇ ਜਦੋਂ 2 ਸਾਲ ਪਹਿਲਾਂ ਮੈਂ ਉਹ ਜਿਹੜਾ ਲੁਧਿਆਣੇ ਵਾਲਾ ਉਹਦੇ ਬਾਰੇ ਗੱਲ ਕੀਤੀ ਸੀ, ਤੇ ਇੱਕ ਅਮਰੀਕਾ ਤੋਂ ਸੀ ਮੇਰੇ ਪਿੰਡਾਂ ਕੋਲ ਦੀ, ਤੇ ਉਹਨੇ ਮੈਨੂੰ ਵੌਇਸ ਮੈਸੇਜ ਭੇਜਿਆ ਸੀ, ਮੈਂ ਪੇਜ ਤੇ ਵੀ ਪੋਸਟ ਕੀਤਾ, ਕਹਿੰਦੀ ਤੂੰ ਰਾਜਪੂਤਾਂ ਤੇ ਕਲੰਕ ਆ। ਮੈਂ ਕਿਹਾ ਕੋਈ ਚੱਕਰ ਹੀ ਨਹੀਂ, ਸੋਚ ਆਪਾਂ ਇਹੀ ਰੱਖਣੀ ਆ, ਜੋ ਮਰਜ਼ੀ ਜੀ ਨੇ ਕਹਿਣਾ ਸੋਚਣਾ ਕਰੋ, ਹਨਾ ਬਾਈ। ਤੇ ਜੋ ਸੋਚ ਆ ਇਹੀ ਰਹੂਗੀ। ਤੇ ਬਾਕੀ ਹੁਣ ਤੁਸੀਂ ਸੋਚ ਬਦਲਣੀ ਜਾਂ ਨਹੀਂ ਬਦਲਣੀ, ਤੇ ਇਹਨਾਂ ਦੀਆਂ ਭੇਡਾਂ ਬਣੀਆਂ ਰਹਿਣੀਆਂ, ਤੇ ਬਣੇ ਰਹੋ ਜੀ ਸਦਕੇ। ਇੱਕ ਵਾਰੀ ਸੋਚਿਓ ਬਹਿ ਕੇ ਠੰਡੇ ਦਿਮਾਗ ਨਾਲ, ਭਈ ਇਮੋਸ਼ਨਲ ਕਰਨ ਦੀ ਇਹਨਾਂ ਨੂੰ ਪੂਰੀ ਐਕਟਿੰਗ ਆਉਂਦੀ ਆ, ਉਹ ਹੋ ਜਾਂਦੇ ਆ ਤੁਸੀਂ। ਬਸ ਦਿਮਾਗ ਵਰਤੋ, ਦਿਲ ਨਾ ਵਰਤੋ, ਇਹੀ ਕਹਿਣਾ ਚਾਹੁੰਦਾ। ਤੇ ਆਪਣੇ ਵਿਚਾਰ ਦੇ ਦਿਓ, ਕੋਈ ਨਹੀਂ ਵਿਚਾਰ ਪੜ੍ਹਦੇ ਆ, ਛੁੱਟੀ ਆ ਤੇ ਕੱਲ੍ਹ ਨੂੰ ਵੀ ਛੁੱਟੀ ਆ ਕੈਨੇਡਾ 'ਚ ਸਰਕਾਰੀ। ਤੇ ਹੱਸਦੇ ਰਹੋ, ਬਸਦੇ ਰਹੋ। ਤੁਹਾਡਾ ਆਪਣਾ ਇੰਦਰਜੀਤ ਸਿੰਘ ਜਸਵਾਲ। ਤੇ ਬਾਈ ਵੀਰਜੀਤ ਸੁੱਖੇ ਤੇ ਬਘੇਲ ਸਿੰਘ ਭਾਜੀ ਦਾ ਸ਼ੁਕਰੀਆ। ਬਘੇਲ ਸਿੰਘ ਬਾਈ ਦੀ ਪੰਜਾਬੀ 'ਚ ਬਘੇਲ ਸਿੰਘ ਕਰਕੇ ਸਰਚ ਕਰਿਓ ਤੇ ਪੋਸਟਾਂ ਦੇਖਿਓ ਉਹਨਾਂ ਦੀਆਂ। ਧੰਨ ਧੰਨ ਕਰਾਈ ਪਈ ਬੰਦੇ ਨੇ। ਹੱਸਦੇ ਰਹੋ, ਬਸਦੇ ਰਹੋ। ਇੰਦਰਜੀਤ ਸਿੰਘ ਜਸਵਾਲ, ਪਿੰਡ ਨਰੂੜ ਵਾਲਾ। ਅਡੀਓਸ।